ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਲਗਾਤਾਰ ਘਰਾਂ ਦੇ ਵਿੱਚ ਜਾ ਕੇ ਇਹ ਜਿਹੜਾ ਕੈਂਡੀਡੇਟਸ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਇਹ ਵੋਟਰਾਂ ਨੂੰ ਕਨਵਿੰਸ ਕੀਤਾ ਜਾ ਰਿਹਾ। ਤੇ ਅਸੀਂ ਵਾਰਡ ਨੰਬਰ 2 ਦੇ ਵਿੱਚ ਖੜ੍ਹੇ ਆ, ਜਿੱਥੇ ਅਕਾਲੀ ਦਲ ਵੱਲੋਂ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ ਆ ਇਹ ਮਹਿੰਦਰ ਸਿੰਘ ਜੀ, ਮੱਖਣ ਘਟੌੜਾ ਜੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਵਾਰਡ ਨੰਬਰ 2 ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਦੱਸਣਗੇ, ਇਹਨਾਂ ਦੇ ਪੱਖ ਵਿੱਚ ਕਿੰਨੇ ਕੁ ਵੋਟਰ ਹੈਗੇ ਆ ਤੇ ਜਦੋਂ ਇਹ ਵੋਟਰਾਂ ਕੋਲ ਜਾਂਦੇ ਆ ਤਾਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ। ਮੱਖਣ ਜੀ, ਤੁਹਾਡਾ ਸਵਾਗਤ ਹੈ Chetna Channel ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਮੈਂ ਵਾਰਡ ਨੰਬਰ 2 ਤੋਂ ਮਹਿੰਦਰ ਸਿੰਘ ਘਟੌੜਾ, ਮੱਖਣ ਸਿੰਘ ਘਟੌੜਾ, ਜਿਹਨਾਂ ਚੋਣ ਨਿਸ਼ਾਨ ਸਿਲਾਈ ਮਸ਼ੀਨ ਆ। ਤੇ ਅੱਜ ਤੋਂ ਪਹਿਲਾਂ ਵੀ 5 ਸਾਲ ਪਹਿਲਾਂ, 10 ਸਾਲ ਪਹਿਲਾਂ ਸਾਡੇ ਬੀਬੀ ਦਲਜੀਤ ਕੌਰ ਸਾਡੀ ਭਰਜਾਈ ਤੇ ਸਰਦਾਰ ਸੁਰਿੰਦਰ ਸਿੰਘ ਘਟੌੜਾ, ਜਿਨ੍ਹਾਂ ਪਹਿਲਾਂ ਹੀ ਵਾਰਡ ਦੇ, ਸ਼ਹਿਰ ਦੇ ਸਾਰੇ ਕੰਮ ਬੜੇ ਵਿਕਾਸ ਨਾਲ ਕੀਤੇ ਸਾਰੀ। ਤੇ ਹੁਣ ਵੀ ਮੈਂ ਆਪਣੇ 2 ਨੰਬਰ ਤੋਂ ਮੈਨੂੰ ਵੋਟਾਂ ਪਾ ਕੇ ਜਿਤਾਓ ਤੇ ਪਿਛਲੀ ਵਾਰੀ ਤਰ੍ਹਾਂ ਤੇ ਵਿਕਾਸ ਦੇ ਕੰਮ ਕਰਾਂਗਾ। ਇਹ ਜਿਹੜਾ ਵਿਕਾਸ ਦਾ ਕੰਮ ਆ ਜਾਂ ਜੋ ਵੀ ਹੈ, ਮੇਰਾ ਪਰਿਵਾਰਕ ਪਹਿਲਾਂ ਵੀ ਅਸੀਂ ਸੇਵਾ ਕਰ ਰਹੇ ਹਾਂ ਧਾਰਮਿਕ ਤੌਰ ਤੇ, ਤੇ ਹੁਣ ਜਿਹੜਾ ਇਹ ਵਾਰਡ ਨੰਬਰ 2 ਦਾ ਤਨ ਮਨ ਨਾਲ ਅਸੀਂ ਸੇਵਾ ਕਰਾਂਗੇ। ਪਰ ਸਾਰੇ ਵੋਟਰ, ਸੂਝਵਾਨ ਵੋਟਰਾਂ ਨੂੰ ਬੇਨਤੀ ਆ ਤੇ ਮੈਨੂੰ ਸਿਲਾਈ ਮਸ਼ੀਨ ਤੇ ਮੋਹਰਾਂ ਲਾ ਕੇ 21 ਤਰੀਕ ਨੂੰ ਸਕੂਲ, ਸੀਨੀਅਰ ਸੈਕੰਡਰੀ ਸਕੂਲ ਗੁਰਾਂ ਨੇੜੇ PNB bank ਦੇ ਨਾਲ ਵੋਟਾਂ 21 ਤਰੀਕ ਪਾ ਕੇ 7 ਵਜੇ ਤੋਂ 4 ਵਜੇ ਤੱਕ ਕਾਮਯਾਬ ਬਣਾਉਣਾ। ਇਹ ਜਿਹੜੀ ਕਾਮਯਾਬੀ ਆਪਣੀ ਸਾਰੇ ਭਾਈ ਭਰਾਵਾਂ ਦੀ ਆ। ਤੇ
ਜਿਸ ਤਰ੍ਹਾਂ ਤੁਹਾਡੇ ਫੈਮਿਲੀ ਦੇ ਵਿੱਚੋਂ ਦਲਜੀਤ ਕੌਰ ਪ੍ਰਧਾਨ ਰਹੇ ਆ ਨਗਰ ਕੌਂਸਲ ਗੁਰਾਇਆਂ ਦੇ ਅਕਾਲੀ BJP ਦੇ ਸਮੇਂ ਤੇ, ਹਾਂਜੀ। ਤੇ ਉਹਨਾਂ ਨੇ ਕਿਹੜੇ-ਕਿਹੜੇ ਕੰਮ ਹੈ ਜਿਹੜਾ ਉਸ ਟਰਮ ਵਿੱਚ ਕੀਤੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਸਾਰੇ ਸ਼ਹਿਰ ਵਿੱਚ ਜਿੰਨੀ ਇੰਟਰਲੋਕ ਲੱਗੀ ਆ, ਉਹਨਾਂ ਦੇ ਸਮੇਂ ਲੱਗੀ ਆ ਜੀ। ਅਮਨ ਕਲੋਨੀ ਦੇ ਵਿੱਚ ਸੀਵਰੇਜ ਵੀ ਪਾਇਆ, ਆਪਣੇ ਵਾਟਰ ਸਪਲਾਈ ਵੀ ਲੈ ਕੇ ਗਏ ਆ, ਟਰਾਂਸਫਾਰਮ ਵੀ ਲਾਇਆ, ਗਲੀਆਂ ਨਾਲੀਆਂ ਸਾਰੀਆਂ ਉਸ ਵੇਲੇ ਪੱਕੇ।
ਅੱਛਾ। ਹਾਂਜੀ। ਤੇ ਹੁਣ ਤੁਹਾਡੇ ਕੀ ਮੁੱਦੇ ਹੈਗੇ, ਕਿਹਨਾਂ ਮੁੱਦਿਆਂ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਅਸੀਂ ਵਿਕਾਸ ਦੇ ਕੰਮ ਜਿਹੜੇ ਵੀ ਰਹਿੰਦੇ ਆ, ਸਾਰੇ ਪਬਲਿਕ ਦੇ ਅਧੂਰੇ ਕੰਮ ਆ ਜਾਂ ਲੋੜ ਆ ਹਰ, ਉਹ ਸਾਰੇ ਕੰਮ ਸੇਵਾ ਦੇ ਤੌਰ ਤੇ ਕਰਾਂਗੇ।
ਤੇ ਜਿਸ ਤਰ੍ਹਾਂ ਹੁਣ ਉੱਥੇ ਇੱਥੋਂ ਜਿੱਦਾਂ ਸਾਬਕਾ ਪ੍ਰਧਾਨ ਵੀ ਖੜ੍ਹੇ ਆ, ਹਾਂਜੀ। ਤੇ ਆਪਣੇ ਰਾਹੁਲ ਪੁੰਜ ਖੜ੍ਹੇ ਆ ਆਮ ਆਦਮੀ ਪਾਰਟੀ ਵੱਲੋਂ, ਤੁਸੀਂ ਕਿਸ ਨਾਲ ਮੁਕਾਬਲਾ ਮੰਨਦੇ ਹੋ?
ਮੁਕਾਬਲਾ ਦੇਖੋ, ਇਹ ਤਾਂ ਸਾਡੀ ਸੇਵਾ ਹੀ ਆ, ਸਾਡਾ ਭਾਈਚਾਰਕ ਸਭ ਨਾਲ ਸਾਂਝ ਆ ਤੇ ਆਪਣੀ ਮਿਹਨਤ ਕਰ ਰਹੇ ਆ।
ਤੇ ਅਕਾਲੀ ਦਲ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਤੁਹਾਨੂੰ ਮਿਲ ਰਹੀ ਹੈ?
ਅਕਾਲੀ ਦਲ ਵੱਲੋਂ ਸਪੋਰਟ ਪੂਰੀ ਹੈ ਤੇ ਬਾਕੀ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ, ਸਾਰਿਆਂ ਦਾ ਸਮਰਥਨ ਸਾਨੂੰ ਮਿਲ ਰਿਹਾ, ਵਧੀਆ ਹੁੰਗਾਰਾ ਮਿਲ ਰਿਹਾ।
ਇਹ ਤਾਂ ਮੇਰੇ ਨਾਲ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਫੈਮਿਲੀ ਦੇ ਵਿੱਚੋਂ ਦਲਜੀਤ ਕੌਰ ਪ੍ਰਧਾਨ ਵੀ ਰਹਿ ਚੁੱਕੇ ਆ। ਇਹਨਾਂ ਦਾ ਕਹਿਣਾ ਕਿ 2012 ਤੋਂ 2017 ਦੇ ਵਿੱਚ ਇਹਨਾਂ ਵੱਲੋਂ ਕਾਫੀ ਕੰਮ ਜਿਹੜੇ ਆ ਇਸ ਵਾਰਡ ਵਿੱਚ ਕਰਾਏ ਗਏ ਆ। ਹੁਣ ਵੇਖਣਾ ਇਹ ਹੋਵੇਗਾ 21 ਦਸੰਬਰ ਨੂੰ ਵੋਟਰ ਕਿਸ ਤਰ੍ਹਾਂ ਦਾ ਇਹਨਾਂ ਨੂੰ ਹੁੰਗਾਰਾ ਦਿੰਦੇ ਆ। Chetna Channel ਲਈ ਹਰਜਿੰਦਰ ਰਤੂ, ਕੈਮਰਾਮੈਨ ਦੇ ਨਾਲ ਪ੍ਰਦੀਪ ਰਾਜਾ।